ਦ ਕਮੇਟੀ ਆਪਣੇ ਆਕਾਮਾਂ ਦੇ ਕਹਿਣ ਤੇ ਪ੍ਰੈਸ ਮਿਲਣੀਆਂ ਕਰਨ ਲੱਗ ਗਈ ਤੇ ਉਹ ਕਹਿੰਦੇ ਜੀ ਇਹ ਤਾਂ ਜੀ ਪੈਸੇ ਦੇ ਘਟਾਲੇ ਦੀ ਗੱਲ ਹੈ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਗਾਇਬ ਹੋਣ ਦਾ ਤਾਂ ਚਰਚਾ ਹੀ ਨਹੀਂ ਮਲਿਕ ਤਰ੍ਹਾਂ ਨਾਲ ਉਹਨਾਂ ਨੇ ਪੱਲੇ ਝਾੜਤਾ ਕਿ ਜਿਹੜੇ ਸਰੂਪ ਚੋਰੀ ਹੋਏ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਉਹਦਾ ਮੁੱਦਾ ਹੀ ਖਤਮ ਹੋ ਗਿਆ ਜੀ ਤੇ ਫਿਰ ਕੁਟਾੜਿਆਂ ਚ ਕਪੜਿਆਂ ਚ ਵੀ ਬੜੇ ਮਾਣ ਨਾਲ ਕਹਿ ਰਹੇ ਨੇ ਪ੍ਰਧਾਨ ਜੀ ਕੋਈ 10 ਵੀ ਕੁਟਾੜੇ ਤਾਂ ਸਾਡੇ ਹਰ ਰੋਜ਼ ਚੱਲਦੇ ਹੀ ਰਹਿੰਦੇ। ਤੁਮਣੀ ਗੁੰਦਹਰ ਬੰਨਨ ਕਮੇਟੀ ਦਾ ਸੀਏ ਹੈ ਜੀ ਕਰੋੜਾਂ ਰੁਪਏ ਤਨਖਾਹ ਤੇ ਤੇ ਉਹੀ ਅਸਫਲ ਬੰਦਾ ਇੱਕ ਬਹੁਤ ਹੀ ਸਫਲ ਸਿਆਸਤਦਾਨ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਸੀਏ ਹੈ ਜੀ ਚਾਰਟਰਡ ਅਕਾਊਂਟੈਂਟ ਹੈ ਜੀ। ਇਧਰ ਲਈ ਪੈਸੇ ਇਧਰ ਇਧਰ ਲਈ ਪੈਸੇ ਇਧਰ ਕਰਨੇ ਬਲੈਕ ਤੋਂ ਵਾਈਟ ਵਾਈਟ ਤੋਂ ਬਲੈਕ ਕਰਨੇ। ਮਿੰਟ ਤੋਂ ਕਿ ਜੀ ਸਾਰੇ ਰਾਈਟਸ ਜਿਹੜੇ ਨੇ ਅਧਿਕਾਰ ਜਿਹੜੇ ਨੇ ਛਾਪਣ ਦੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਨੂੰ ਉਹ ਸ਼੍ਰੋਮਣੀ ਕਮੇਟੀ ਕੋਲ ਰਹਿੰਦੇ ਤੇ ਉਸ ਵੇਲੇ ਵੀ ਅੱਜ ਤੱਕ ਸਭ ਤੋਂ ਹੁਕਮ ਨਮਾ ਜਾਰੀ ਕਰਵਾ ਸਕਦੇ ਸੀਗੇ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਦਿੱਤੇ ਜਾਂਦੇ ਨੇ ਉਦੋਂ ਸਰਕਾਰ ਕੋਲੇ ਕਿਉਂ ਆਏ ਫਿਰ ਉਦੋਂ ਨਹੀਂ ਸੀ ਰਾਜਨੀਤਿਕ ਦਖਲ ਧਰਮਿਕ ਮਾਮਲੇ 'ਚ ਕਿਉਂਕਿ ਉਦੋਂ ਕਾਲੀਦਾਲੀ ਦੀ ਸਰਕਾਰ ਸੀ ਉਦੋਂ ਰਾਜਨੀਤਿਕ ਦਖਲ ਨਹੀਂ ਹੁੰਦਾ ਹੈ ਦੇ ਵੀ ਪ੍ਰਮਾਤਮਾ ਨਾ ਕਰੇ ਤਾਂ ਹੈ ਜਾ ਕੁਝ ਹੋਵੇ ਕੋਈ ਵੀ ਅਦਬੀ ਹੁੰਦੀ ਹੈ ਤਾਂ ਕਹਿੰਦੇ ਪੁਲਿਸ ਕੀ ਕਰ ਰਹੀ ਹੈ ਸਰਕਾਰ ਕੀ ਕਰ ਰਹੀ ਹੈ ਤੇ ਜਦੋਂ ਅਸੀਂ ਕਿੰਨੇ ਵੀ 328 ਰੂਪ ਚੋਰੀ ਹੋ ਗਏ ਉਹ ਕਿੱਥੇ ਨੇ ਹੋ ਸਕਦਾ ਉਹ ਕਿਸੇ ਅਹੇ ਦੇ ਹੱਥਾਂ 'ਚ ਹੋਣ ਕੇ ਕੱਲ ਨੂੰ ਫੇਰ ਕਿਤੇ ਬੇਅਦਬੀ ਨਾ ਹੋ ਜੇ ਉਹਨਾਂ ਕੋਲ ਪੂਰੇ ਦੇ ਪੂਰੇ ਸਰੂਪ ਹੀ ਨਹੀਂ ਤਾਂ ਫਿਰ ਕਹਿੰਦੇ ਨਾ ਇਹ ਧਾਰਨਾ ਹੈ ਮਾਮਲੇ ਦਾ ਗਲਤ ਤੁਸੀਂ ਨਹੀਂ ਕਰ ਸਕਦੇ ਅਸੀਂ ਅਪ ਕਰਾਂਗੇ ਆਪ ਕੀ ਕਰਤਾ ਜੀ ਫਿਰ ਸਾਢੇ ਪੰਜ ਸਾਲਾਂ ਚ ਕੁਈ ਰਿਕਵਰੀ ਕਰਵਾਈ ਕੱਲ੍ਹ ਵਾਲੇ ਮਤਦੇ ਵਿੱਚ ਵੀ ਇਹੀ ਹੈ ਕਿਥੇ ਨੇਗਾ ਉਹ ਕਿਥੇ ਨੇ ਉਹ ਜਿਹੜੇ ਸਰੂਪ ਨੇ ਉਹ ਉਹਨਾਂ ਬਾਰੇ ਛੇਤੀ ਪਤਾ ਲਾਇਆ ਜਾ ਸਾਢੇ 5 ਸਾਲਾਂ ਬਾਅਦ ਆਇਆ ਟਾਈਮ ਮਿਲੇ ਤਾਂ ਪਤਾ ਲਾਉਣ ਕਿਤੇ ਉਹ ਤਾਂ ਉਹਨਾਂ ਨੇ ਸਿੱਧਾ ਹੀ ਕਹਤਾ ਸੀਗਾ ਕਿ ਮੈਂ ਤਾਂ ਕਾਲੇ ਦਲ ਦਾ ਮੇਰੀ ਮਾਂ ਪਾਰਟੀ ਹੈ ਮੈਂ ਤਾਂ ਇਹਨਾਂ ਵਾਸਤੇ ਪ੍ਰਚਾਰ ਕਰੂੰਗਾ ਮੈਂ ਤਾਂ ਰਾਜਨੀਤੀ ਕਰੂੰਗਾ ਫਿਰ ਇਹ ਰਾਜਨੀਤਿਕ ਧਾਰਮਿਕ ਬੰਦੇ ਦੀ ਰਾਜਨੀਤੀ ਚ ਦਖਲ ਨਹੀਂ ਆਵੇ ਤਿੱਗੋ ਗੋਮਨ ਸਿੰਘ ਲੋਂਗੋਵਾਲ ਵੀ ਐਮਐਲਏ ਰਿਹਾ ਧੂਰੀ ਤੋਂ ਔਰ ਆਪਦੇ ਵਾਰੀ ਤਾਂ ਕਹਿੰਦੇ ਸਾਡੇ ਲਈ ਸਾਰਾ ਕੁਝ ਅਲਾਉਡ ਹੈ ਜਦੋਂ ਸੰਗਤ ਜਾਂ ਜਥੇਬੰਦੀਆਂ ਸਾਹਿਬ ਮੰਗਦੀਆਂ ਨੇ ਲਾਤੀ ਚਾਰਜ ਵੀ ਹੁੰਦਾ ਉਦੋਂ ਉਹਨਾਂ ਲਾਠੀ ਚਾਰਜ ਕਰਵਾਇਆ ਪਿਛਲੇ ਦਿਨੀ ਸੰਤ ਸਮਾਜ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਇਕੱਤਰਤਾ ਕਰਕੇ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਕੇ ਮੈਮੋਰੰਡਮ ਦਿੱਤਾ ਗਿਆ ਤੇ ਸੀਓ ਦੇ ਵਿੱਚ ਐਫਆਈਆਰ ਦਰਜ ਕੀਤੀ ਐਸਆਈਟੀ ਬਣਾਈ ਹੈ ਤਾਂ ਕਿ ਵਧੀਆ ਤਰੀਕੇ ਨਾਲ ਇਹਦੀ ਜਾਂਚ ਹੋ ਸਕੇ ਕੌਣ-ਕੌਣ ਦੋਸ਼ੀ ਨੇ ਕੌਣ ਜ਼ਿੰਮੇਵਾਰ ਨੇ ਤਾਂ ਅਚਾਨਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਕਾਮਾਂ ਦੇ ਕਹਿਣ ਤੇ ਪ੍ਰੈਸ ਮਿਲਣੀਆਂ ਕਰਨ ਲੱਗੀ ਤੇ ਉਹ ਕਹਿੰਦੇ ਜੀ ਇਹ ਤਾਂ ਜੀ ਪੈਸੇ ਦੇ ਘਟਾਲੇ ਦੀ ਗੱਲ ਹੈ ਇਹ ਚ ਗੁਰੂ ਗ੍ਰੰਥ ਸਾਹਿਬ ਜੀ ਦੇ ਗਾਇਬ ਹੋਣ ਦਾ ਤਾਂ ਚਰਚਾ ਹੀ ਨਹੀਂ ਮਲ ਇੱਕ ਤਰ੍ਹਾਂ ਨਾਲ ਉਹਨਾਂ ਨੇ ਪੱਲੇ ਹੀ ਝਾੜਤਾ ਕਿ ਜਿਹੜੇ ਸਰੂਪ ਚੋਰੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਉਹਦਾ ਮੁੱਦਾ ਹੀ ਖਤਮ ਹੋ ਗਿਆ ਜੀ ਤੇ ਫਿਰ ਘਟਾਲਿਆਂ ਚ ਕਪੜਿਆਂ ਚ ਵੀ ਬੜੇ ਮਾਨ ਨਾਲ ਕਹਿ ਰਹੇ ਨੇ ਪ੍ਰਧਾਨ ਜੀ ਕਿ 10 20 ਘਟਾਲੇ ਤਾਂ ਸਾਡੇ ਹਰ ਰੋਜ਼ ਚੱਲਦੇ ਹੀ ਰਹਿੰਦੇ ਮਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ 10 ਵੀ ਘਟਾਲੇ ਪਰ ਡੇ ਦੀ ਐਵਰੇਜ ਪ੍ਰਧਾਨ ਜੀ ਨੇ ਕਹੀ ਐ ਇਹ ਉਹ ਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਪੈਸਾ ਕਿਦਾ ਸੰਗਤ ਦਾ ਜੇ ਗੋਲਕ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਰਵਾਈ ਹੋਊਗੀ ਗੋਲਕਾਂ ਦੀ ਗੱਲ ਨਹੀਂ ਕਰ ਸਕਦੇ ਤੁਸੀਂ ਮੇਰੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤ੍ਰੀਮ ਕਮੇਟੀ ਦੇ ਜਿਹੜੇ ਮਤੇ ਨੇ ਉਹਨਾਂ ਦੀਆਂ ਕਾਪੀਆਂ ਨੇ ਜਿਦੇ ਵਿੱਚ ਸ਼ੋਮਨੀਗੁਰਦੁਆਰਾ ਪ੍ਰਬੰਧ ਕਮੇਟੀ ਦੀ ਅੰਤ੍ਰੀਮ ਕਮੇਟੀ ਦੀ ਇਕੱਤਰਤਾ ਮਿਤੀ 12/7/2020 29 ਹਾੜ ਸੰਮਤ ਨਾਨਕ ਸਾਹੀ 552 ਮਤਾ ਨੰਬਰ 368 368 ਉਹਦੀ ਨਕਲ ਹੈ ਇਦੇ ਚ ਲਿਖਿਆ ਗਿਆ ਕਿ ਸ਼੍ਰੀ ਅਮਰਸਰ ਸਾਹਿਬ ਦੀ ਅੰਤਰੰਗ ਕਮੇਟੀ ਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ 71 ਤਾ 19 5 2016 ਨੂੰ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਸ਼੍ਰੀ ਅਮਰਸਰ ਸਾਹਿਬ ਵਿਖੇ ਪਬਲੀਕੇਸ਼ਨ ਵਿਭਾਗ ਵਿੱਚ ਵਾਪਰੀ ਦੁਖਦਾਈ ਅੱਗ ਲੱਗਣ ਦੀ ਘਟਨਾ ਉੱਪਰ ਗੰਭੀਰਤਾ ਨਾਲ ਚਰਚਾ ਕੀਤੀ ਜਾਵੇ ਚਰਚਾ ਕੀਤੀ ਗਈ ਸਿਕ ਸੰਗਤਾਂ ਵਿੱਚ ਉਪਰੋਕਤ ਘਟਨਾ ਨੂੰ ਲੈ ਕੇ ਕਈ ਤਰ੍ਹਾਂ ਦੇ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਨੇ ਅੱਜ ਦੀ ਇਕਤਰਤਾ ਵੀ ਮਹਿਸੂਸ ਕਰਦੀ ਹੈ ਕਿ ਇਹਨਾਂ ਸ਼ੰਕਿਆਂ ਦਾ ਪੂਰੀ ਤਰ੍ਹਾਂ ਨਿਵਾਰਨ ਕੀਤਾ ਜਾਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਫੈਸਲਾ ਕੀ ਵੀ ਪ੍ਰਮਾਨ ਹੋਇਆ ਕਿ ਕੋਈ ਵੀ ਅਧਿਕਾਰੀ ਇਸ ਜਾਂਚ ਨੂੰ ਪ੍ਰਭਾਵਿਤ ਨਾ ਕਰੇ ਇਸ ਵਾਸਤੇ ਪਬਲਿਕੇਸ਼ਨ ਜ਼ਿਲਦਬੰਦੀ ਵਿਭਾਗ ਨਾਲ ਸੰਬੰਧਿਤ ਸਮੂਚੇ ਅਧਿਕਾਰੀਆਂ ਕਰਮਚਾਰੀਆਂ ਜਿਨ੍ਹਾਂ ਚ ਸੀਜੀਸੀ ਸੀਜੀਐਲ ਸੁਪਰਵਾਈਜ਼ਰ ਇੰਚਾਰਜ ਮੀਤ ਸਕੱਤਰ ਐਡੀਸ਼ਨਲ ਕੱਤਰ ਤੁਰੰਤ ਤਬਦੀਲ ਕਰ ਦਿੱਤੇ ਜਾਣ ਉਹਦੇ ਚ ਇਹ ਕਿਹਾ ਗਿਆ ਕਿ ਇਹ ਵੀ ਪ੍ਰਮਾਨ ਹੋਇਆ ਹੈ ਕਿ ਕੁਲਵੰਤ ਸਿੰਘ ਜ਼ਿਲਦ ਸਾਜ ਮਕਾਨ ਨੰਬਰ 100 100 ਤੇ ਵੀ ਉਹਨੇ ਪਬਲਿਕੇਸ਼ਨ ਦੇ ਕਰਮਚਾਰੀਆਂ ਨਾਲ ਮਿਲਿ ਕੁ ਉਤਸਾਹਤ ਹੋਣ ਕੰਮ ਚ ਕੁਤਾਹੀ ਵਰਤਨ ਸੰਸਥਾ ਦੇ ਪ੍ਰਬੰਧੂ ਦੀ ਬਦਨਾਮੀ ਕਰਾਉਣ ਕਰਕੇ ਪਬਲਿਕੇਸ਼ਨ ਵਿਭਾਗ ਹੋਏ ਜिल्ਦਬੰਦੀ ਆਦ ਦਾ ਠੇਕਾ ਤੁਰੰਤ ਰੱਦ ਕੀਤਾ ਜਾਂਦਾ ਹੈ। ਇਹ ਵੀ ਪ੍ਰਵਾਨ ਹੋਇਆ ਕਿ ਅੰਗੀਠਾ ਸਾਹਿਬ ਗੁਰਦੁਆਰਾ ਬੌਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜਿਹੜੇ ਵਿਰਧ ਪਾਵਨ ਸਰੂਪਾਂ ਦਾ ਸਤਕਾਰ ਸਹਿਤ ਜਿਹੜਾ ਅਗਨਪੇਂਟ ਕੀਤਾ ਜਾਂਦਾ ਉਹਦੀ ਸੇਵਾ ਵੀ ਬਦਲਦੀ ਬਦਲ ਕੇ ਕਿਤੇ ਹੋਰ ਦਿੱਤੀ। ਇਹਦੇ ਵਿੱਚ ਇੱਕ ਪੁਆਇੰਟ ਏ ਵੀ ਪ੍ਰਵਾਨ ਹੋਇਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਘਟ ਦੇ ਪਾਵਨ ਸਰੂਪਾਂ ਦੀ ਵਾਸਤਵਿਕ ਰਿਕਵਰੀ ਕਰਨ ਦੀ ਪੈਰਵਾਈ ਵੀ ਉਹਨਾਂ ਦੀ ਜਿਹੜੀ ਜਿਹੜੇ ਘਟ ਗਏ ਉਹ ਪਾਵਨ ਸਰੂਪ ਉਹਨਾਂ ਦੀ origignal ਰਿਕਵਰੀ ਦੀ ਪੈਰਵਾਈ ਅਤੇ ਉਪਰੋਕਤ ਅਧਿਕਾਰੀਆਂ ਉਬਲੀ ਕਰਮਚਾਰੀਆਂ ਦੇ ਕੇਸਾਂ ਲਈ ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ੍ਰੀ ਹਰਜਿੰਦਰ ਸਿੰਘ ਧਾਮੀ ਜਨਰਲ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪਰਵੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗੱਥੜ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਵੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ ਕਾਨੂੰਨੀ ਕਾਰਵਾਈ ਕਿਹ ਹੈ ਜੀ ਚ ਉਹਦੇ ਅਧਿਕਾਰ ਉਹਨਾਂ ਤਹਿਤ ਜਿਹੜੀ ਉਹਨਾਂ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਸਬ ਕਮੇਟੀ ਨੂੰ ਗਠਿਤ ਕਰਨ ਦੇ ਅਧਿਕਾਰ ਜਿਹੜੇ ਉਹ ਜਹਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਵੰਧਕ ਕਮੇਟੀ ਦੇ ਪ੍ਰਧਾਨ ਨੂੰ ਦਿੱਤੇ ਗਏ ਹਰਿੰਦਰ ਸਿੰਘ ਧਾਮੀ ਨੂੰ ਜਨਰਲ ਸੈਕਟਰੀ ਸੀ ਉਸ ਵੇਲੇ ਜਨਰਲ ਸੈਕਟਰੀ ਲਿਖਿਆ ਹੈ ਇਹ ਹੈਗੀ ਹੈ ਜੀ ਇਹਨਾਂ ਦੀ 27/8/2020 ਜਾਨੀ ਕਿ ਲਗਭਗ 5.5 ਸਾਲ ਹੋ ਗਏ ਧਾਮੀ ਸਾਹਿਬ ਨੇ ਕਿਹੜੀ ਕਾਨੂੰਨੀ ਕਾਰਵਾਈ ਕਰਤੀ ਕਰਾਤੀ ਜੀ ਫਿਰ 5.5 ਸਾਲਾਂ ਚ ਬਾਜਪਾ ਪ੍ਰਧਾਨ ਵੀ ਬਣ ਗਏ ਕੋਈ ਰਿਜ਼ਲਟ ਨਹੀਂ ਨਿਕਲਿਆ ਜੀ ਉਸ ਤੋਂ ਬਾਅਦ 12 ਭਾਦੋਂ ਦਾ ਇੱਕ 466 ਨੰਬਰ ਮਤਾ ਜੀ 27 8 2020 ਦੀ ਹੈ ਇਹ ਇਹਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਆਪਣੀ ਡਿਊਟੀ ਦੌਰਾਨ ਵੱਡੀਆਂ ਕਤਾਈਆਂ ਹੀ ਨਹੀਂ ਕੀਤੀਆਂ ਗਈਆਂ ਸਗੋਂ ਅਮਾਨਤ ਵਿੱਚ ਖਿਆਨਤ ਵੀ ਕੀਤੀ ਗਈ ਜਿਸ ਨੂੰ ਕਿਸੇ ਵੀ ਤਰੀਕੇ ਨਾਲ ਮਾਫ ਨਹੀਂ ਕੀਤਾ ਜਾ ਸਕਦਾ ਇਨ੍ਹਾਂ ਅਧਿਕਾਰੀਆਂ ਕਰਮਚਾਰੀਆਂ ਵੱਲੋਂ ਬਾਰ-ਬਾਰ ਰਿਕਾਰਡ ਅਤੇ ਲੈਜਰਾਂ ਲੈਜਰਾਂ ਵਿੱਚ ਛੇੜਛਾੜ ਕਰਨ ਜਾਲੀ ਰਸੀਦਾਂ ਕੱਟਣ ਕਰਨ ਪਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਭੇਂਟਾ ਜਮ੍ਹਾਂ ਕਰਕੇ ਰਸੀਦ ਕੱਟਣ ਦੀ ਬਜਾਏ ਸੰਗਤਾਂ ਕੋਲੋਂ ਸਿੱਧੇ ਰੂਪ ਵਿੱਚ ਪੈਸੇ ਲੈ ਕੇ ਆਪਣੇ ਨਿੱਜੀ ਹਿੱਤਾਂ ਲਈ ਵਰਤਣ ਕਰਕੇ ਗੁਰੂ ਘਰ ਦੀ ਸੇਵਾ ਤੇ ਸਰਵਿਸ ਨਿਜਮਾ ਵਿੱਚ ਕੁਤਾਹੀ ਕਰਨ ਕਰਕੇ ਪ੍ਰਬੰਧ ਦੀ ਬਦਨਾਮੀ ਕਰਾਉਣ ਦੇ ਦੋਸ਼ ਅਧੀਨ ਹੇਠ ਲਿਖੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਉਹਨਾਂ ਦੇ ਨਾਵਾਂ ਸਾਹਮਣੇ ਲਿਖੇ ਅਨੁਸਾਰ ਵਿਭਾਗੀ ਅਬਲੀਗ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ ਬਾਈ ਨੇਮ ਡਾਕਟਰ ਰੂਪ ਸਿੰਘ ਮੁੱਖ ਸਕੱਤਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਅਹੁਦੇ ਤੋਂ ਦਿੱਤਾ ਅਸਤੀਫਾ ਪ੍ਰਵਾਨ ਕੀਤਾ ਜਾਂਦਾ ਹੈ ਪ੍ਰੰਤੂ ਇਸ ਸੰਸਥਾ ਦਾ ਮੁੱਖ ਪ੍ਰਸ਼ਾਸਕ ਕੌਣ ਕਰਕੇ ਜ਼ਿੰਮੇਵਾਰ ਤੇ ਜਵਾਬਦੇਹ ਸੀ ਜਿਸ ਕਾਨੂੰਨਾ ਵਿਰੋਧ ਵਿਭਾਗੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ ਸਰਦਾਰ ਮਨਜੀਤ ਸਿੰਘ ਇਹਨਾਂ ਵਿਰੁੱਧ ਅਗਲੀ ਵਿਭਾਗੀ ਕਾਰਵਾਈ ਕਰਨ ਕੀਤੀ ਜਾਵੇ ਸਰਦਾਰ ਗੁਰਵਚਨ ਸਿੰਘ ਮੀਤ ਸਕੱਤਰ ਪ੍ਰੈਸ ਐਂਡ ਪਬਲਿਕੇਸ਼ਨ ਵਿਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਲ ਮੀਤ ਸਕੱਤਰ ਧਰਮ ਪ੍ਰਚਾਰ ਕਮੇਟੀ ਨੂੰ ਸਰਵਸ ਤੋਂ ਵੇਲਾ ਡਿਸਮਿਸ ਕੀਤਾ ਜਾਂਦਾ ਹੈ ਇਸ ਵਿਰੁੱਧ ਫੌਜਦਾਰੀ ਪਰਚਾ ਵੀ ਦਰਜ ਕਰਵਾਇਆ ਜਾਵੇ ਫੌਜਦਾਰੀ ਕੌਣ ਕਰਦਾ ਜੀ ਸਰਕਾਰ ਕਰਦੀ ਹੈ ਨਾ ਇਹ ਸੁਣਨੀ ਕਮੇਟੀ ਦੇ ਮਤੇ ਨੇ ਜੀ ਬਕਾਇਦਾ ਲਿਖਿਆ ਹੋਇਆ ਜੀ ਜੁਜਾਰ ਸਿੰਘ ਅਕਾਊਂਟੈਂਟ ਇਹਨੂੰ ਵੀ ਡਿਸਮਿਸ ਕੀਤਾ ਜਾਂਦਾ ਹੈ ਇਸ ਵਿਰੁੱਧ ਫੌਜਦਾਰੀ ਪਰਚਾ ਵੀ ਦਰਜ ਕਰਾਇਆ ਜਾਵੇ ਦਲਵੀਰ ਸਿੰਘ ਹੈਲਪਰ ਪਬਲਿਕੇਸ਼ਨ ਵਿਭਾਗ ਦਿਸਪਸ ਕੀਤਾ ਜਾਂਦਾ ਹੈ ਇਸ ਬ੍ਰੁਧ ਫੌਜਦਾਰੀ ਪਰਚਾ ਦਰਜ ਕਰਾਇਆ ਜਾਵੇ ਕਮਲਜੀਤ ਸਿੰਘ ਸਾਬਕਾ ਸਹਾਇਕ ਸੁਪਰਵਾਈਜ਼ਰ ਅਬਲੀ ਕਲਰਕ ਗੁਰਮਤ ਲਿਟਰੇਚਰ ਪਬਲਿਕੇਸ਼ਨ ਵਿਭਾਗ ਸ਼੍ਰੋਮਣੀ ਗੁਰਦਾਰਾ ਪਰੰਦਰ ਕਮੇਟੀ ਸੇਵਾ ਮੁਕਤਿਪ ਪ੍ਰੋਵੀਡੈਂਟ ਫੰਡ ਲੀਵ ਇਨ ਕੈਸ਼ਮੈਂਟ ਗ੍ਰੈਜੂਅਟੀਅਰ ਫੰਡਾਂ ਦੀ ਅਦਾਗੀ ਕਰਨ ਤੇ ਰੋਕ ਲਾਈ ਜਾਂਦੀ ਹੈ ਤੇ ਬੇਨਿਜ਼ਮੀਆਂ ਤੇ ਗਵਨ ਕੀਤੀ ਰਕਮ ਦੀ ਰਿਕਵਰੀ ਕਰਨੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਾਨੂੰਨੀ ਕਾਰਵਾਈ ਜਿਨੂੰ ਇਹ ਕਹਿੰਦੇ ਨੇ ਧਰਮ ਵਿੱਚ ਦਖਲ ਇਹ ਸਭ ਵਿਰੁੱਧ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤਾਂ ਨੂੰ ਦੇਣ ਸਮੇਂ ਉਹਨਾਂ ਦੀ ਸਰੂਪ ਜਿਹੜੇ ਦੇ ਉਹਨਾਂ ਨੂੰ ਭੇਟਾ ਕਰਨ ਸਮੇਂ ਭੇਟਾ ਜਮ੍ਹਾਂ ਕਰਨ ਦੀ ਬਜਾਏ ਸਿੱਧੇ ਰੂਪ ਵਿੱਚ ਗਵਨ ਕਰਨ ਰਿਕਾਰਡ ਵਿੱਚ ਹੀਰਾ ਫੇਰੀ ਕਰਨ ਰਿਕਾਰਡ ਖੁਰਤਬੁਰ ਦਾ ਤੇ ਧੋਖਾ ਧੜੀ ਕਰਨ ਦੇ ਦੋਸ਼ ਵਿੱਚ ਫੌਜਦਾਰੀ ਪਰਚਾ ਦਰਜ ਕਰਾਇਆ ਜਾਵੇ ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਲੀ ਚਾਰਟਰਡ ਅਕਾਊਂਟੈਂਟ ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਲੀ ਚਾਰਟਰਡ ਅਕਾਊਂਟੈਂਟ ਬਰੈਕਟ ਚ ਉਹਨਾਂ ਦੀ ਫਰਮ ਦਾ ਨਾਮ ਲਿਖਿਆ ਐ ਐਸ ਐਸ ਕੋਲੀ ਐਂਡ ਐਸੋਸੀਏਟਸ ਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਊਂਟੈਂਟ ਤੇ ਨਾਲ ਨਾਲ ਸੁਖਵੀਰ ਬਾਦਲ ਦੇ ਕੰਟੈਂਟ ਦੀਆਂ ਸਿਫਾਰਸ਼ਾਂ ਵੀ ਨਿਭਾ ਰਿਹਾ ਹੈ। ਇਹ ਗੱਲ ਨੋਟ ਕਰ ਲਿਓ। ਇੱਥੋਂ ਅਸਲ 'ਚ ਪੰਗਾ ਪਿਆ ਹੋਇਆ ਹੈ। ਕੋਈ ਇਹਨਾਂ ਦਾ ਲੈਣ ਦੇਣ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰਤਾ ਜਾਂ ਉਹਨਾਂ ਦੀ ਜਿਹੜੀ ਜੋ ਮਰਿਆਦਾ ਰੱਖਣੀ ਸੀ। ਸਤਿੰਦਰ ਸਿੰਘ ਕੋਲੀ ਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਸ ਨਾਲ ਸੰਬੰਧਿਤ ਉਦਾਰਿਆਂ ਵਿਖੇ ਲਿਆਂ ਜਾਂ ਰੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਤੁਰੰਤ ਖਤਮ ਕੀਤੀਆਂ ਜਾਂਦੀਆਂ ਹਨ ਅਤੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਇਸ ਸੰਸਥਾ ਵੱਲੋਂ ਦਿੱਤੇ ਗਏ ਕੰਮ ਪ੍ਰਤੀ ਜ਼ਿੰਮੇਵਾਰੀ ਚ ਸਫਲ ਰਹਿਣ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਏ ਨੁਕਸਾਨ ਦੀ ਪਰਪਾਈ ਕਰਨ ਲਈ ਹੁਣ ਤੱਕ ਦੀ ਅਦਾਇਗੀ ਵਿੱਚੋਂ 75% ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ ਇੱਕ ਅਸਫਲ ਬੰਦਾ ਸ਼੍ਰੋਮਣੀ ਗੁਰਦਵਾਰ ਪ੍ਰਬੰਧਕ ਕਮੇਟੀ ਦਾ ਸੀਏ ਹੈ ਜੀ ਕਰੋੜਾਂ ਰੁਪਏ ਤਨਖਾਹ ਤੇ ਤੇ ਉਹੀ ਅਸਫਲ ਬੰਦਾ ਇੱਕ ਬਹੁਤ ਹੀ ਸਫਲ ਸਿਆਸਤਦਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀਏ ਹੈ ਜੀ ਚਾਰਟਡ ਅਕਾਊਂਟੈਂਟ ਹੈ ਜੀ ਇਧਰ ਲਈ ਪੈਸੇ ਇਧਰ ਇਧਰ ਲਈ ਪੈਸੇ ਇਧਰ ਕਰਨੇ ਬਲੈਕ ਤੋਂ ਵਾਈਟ ਵਾਈਟ ਤੋਂ ਬਲੈਕ ਕਰਨੇ ਸ਼੍ਰੋਮਣੀ ਗੁਰਦੁਆਰਾ ਬੰਦੂ ਘੜੀ ਦੇ ਇਸ ਨਾਲ ਸੰਬੰਧਤ ਆ ਰਹੇ ਦਾ ਜੋ ਵੀ ਰਿਕਾਰਡ ਪ੍ਰੋਕਤ ਸੀਏ ਪਾਸ ਹੈ 15 ਦਿਨਾਂ ਦੇ ਅੰਦਰ ਅੰਦਰ ਵਾਪਸ ਕਰਨ ਲਈ ਚੀਫ ਅਕਾਊਂਟੈਂਟ ਸ਼੍ਰੋਮਣੀ ਗੁਰਦੁਆਰਾ ਬੰਦੂ ਕਮੇਟੀ ਦੀ ਡਿਊਟੀ ਲਾਈ ਜਾਵੇ 2020 ਦੀ ਹੈ ਜੀ ਇਹ 12/7 15 ਦਿਨ ਤਾਂ ਫਿਰ 27/7 ਨੂੰ ਬਣ ਗਏ ਹੋਣਗੇ ਤੇ ਲੈ ਲੈ ਰਿਕਾਰਡ ਤੂੰ ਸਾਰਾ ਕਿੱਥੇ ਹੈ ਜੀ ਰਿਕਾਰਡ ਉਹ ਹੁੰਦਾ ਨਹੀਂ ਸੀ ਮੈਂ ਅਸਲ ਚਿਹੇ ਕਿ ਆਪਦਾ ਚੋਗਾ ਚੱਕੇ ਤਾਂ ਆਪਦੇ ਢਿੱਡ ਨੰਗਾ ਹੁੰਦਾ ਪਰ ਜਦੋਂ ਧਰਮ ਨੂੰ ਵਰਤ ਰਹੇ ਨੇ ਕੱਲ ਦਾ ਜਿਹੜਾ ਇਹਨਾਂ ਨੇ ਇਹਨਾਂ ਦੇ ਆਕਾਮਾਂ ਤੋਂ ਕਰਵਾਇਆ ਵੀ ਆਹ ਕਹਿ ਦੋ ਆਹ ਕਹਿ ਦੋ ਅਸੀਂ ਆਪ ਹੀ ਕਰਾਂਗੇ ਸਾਰੀ ਜਾਂਚ ਇਹੋ ਉਹ ਤੋਂ ਬਾਅਦ ਫਿਰ ਮੇਰੇ ਕੋਲੇ ਬਹੁਤ ਸਾਰੇ ਸਿੱਖ ਵਿਦਵਾਨਾਂ ਨੇ ਭੇਜੀਆਂ ਇਹ ਗੱਲਾਂ ਇਦੇ ਵਿੱਚ ਇੱਕ ਹੋਰ ਮਤਾ ਜਿਹੜਾ ਆਇਆ ਸ਼੍ਰੋਮਣੀ ਗੁਰਦਵਾਰਾ ਪ੍ਰੰਧਕੋਸ਼ੀ ਦੀ ਅੰਮ੍ਰਿਤਸਰ ਸਾਹਿਬ ਦਾ ਅੱਜ ਦਾ ਇਸ ਜਨਰਲ ਇਜਲਾਸ ਮਹਿਸੂਸ ਕਰਦਾ ਹੈ ਕਿ ਪਬਲਿਕੇਸ਼ਨ ਵਿਭਾਗ ਦੇ ਕੁਝ ਕਰਮਚਾਰੀਆਂ ਵੱਲੋਂ ਗੈਰ ਜ਼ਿੰਮੇਵਾਰਨਾ ਢੰਗ ਨਾਲ ਡਿਊਟੀ ਕਰਦੇ ਆ ਬੇਨੀਮੀਆ ਤੇ ਸੰਗਤ ਨੂੰ ਦਿੱਤੇ ਗਏ ਪਰਮਾ ਪਾਵਨ ਸਰੂਪਾਂ ਦੀ ਪੇਟਾ ਨਿੱਜੀ ਲਾਲਚ ਵਸ ਖੁਦ ਵਰਤਨ ਕਾਰਨ ਸੰਸਥਾ ਨੂੰ ਚਿੰਤਾਜਨਕ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਇਹ ਮਾਮਲਾ ਬੇहद ਦੁਖਦਾਈ ਹੈ ਪਰੰਤੂ ਇਹ ਬੇਅਦਬੀ ਦੀ ਘਟਨਾ ਨਹੀਂ ਸਗੋਂ ਕਰਮਚਾਰੀ ਨੇ ਨਿੱਜੀ ਸਵਾਰਥ ਨਾਲ ਜੁੜਿਆ ਹੋਇਆ ਹੈ ਅੱਜ ਦਾ ਇਹ ਜਨਰਲ اجلاس ਪਬਲਿਕੇਸ਼ਨ ਭਾਗ ਦੇ ਦੋਸ਼ੀ ਕਰਮਚਾਰੀਆਂ ਦੀ ਕਾਨੂੰਨੀ ਹਰਕਤ ਦੀ ਸਖਤ ਨਿੰਦਾ ਕਰਦਾ ਤੇ 19 ਮਈ 2016 ਨੂੰ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਗਨ ਭੇਟ ਹੋਣ ਦੀ ਵਾਪਰੀ ਮੰਦਪਾਗੀ ਘਟਨਾ ਲਈ ਉਸ ਸਮੇਂ ਦੀ ਅੰਤਰੰਗ ਕਮੇਟੀ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹ ਲਈ ਜਾ ਚੁੱਕੀ ਹੈ ਮੌਜੂਦਾ ਅੰਤਰੰਗ ਕਮੇਟੀ ਨੇ ਵੀ ਖੁਦ ਅਸਾਸ ਕਰਦਿਆਂ ਸ੍ਰੀ ਅਕਾਲ ਤਖਤ ਸਾਹਿਬ ਨੇ ਸਨਮੁਖ ਪੇਸ਼ ਹੋ ਕੇ ਉਸ ਸਮੇਂ ਸੰਸਥਾ ਵੱਲੋਂ ਹੋਈਆਂ ਅਣਗੈਲੀਆਂ ਨੂੰ ਅਸਾਸ ਕੀਤਾ ਹੈ ਅੱਜ ਦਾ ਇਹ ਜਨਰਲ ਸਮੂੱਚੇ ਮਾਮਲੇ 'ਚ ਖਾਲਸਾ ਪੰਥ ਫਕੂ ਪਾਸੋਂ ਖਿਮਾ ਜਾਂਚ ਨਾ ਕਰਦਾ ਹੁਣ ਇਹਦੇ ਵਿੱਚ ਜੀ ਉਹ ਕਹਿੰਦੇ ਨੇ ਅੱਗੇ ਕਿ ਜਿਵੇਂ ਹੈ ਅੱਜ ਸ਼ਾਮ ਨੂੰ ਸ਼ਾਇਦ ਸਫਾਈ ਦੇਣਗੇ ਵੀ ਇਹ ਤਾਂ ਮਤੇ ਅਸੀਂ ਕੈਨਸਲ ਕਰਦੇ ਸੀ 493 ਮਤਾ ਨੰਬਰ ਹੈ ਜੀ 5 9 2020 ਨੂੰ ਜੀ ਉਹਦੇ ਜੇ ਕਹਿੰਦੇ ਨੇ ਕਿ ਜੀ ਮਤਾ ਨੰਬਰ 466 ਜਿਹੜਾ 27 8 2020 ਨੂੰ ਹੋਇਆ ਸੀ ਲੜੀ ਨੰਬਰ 3 8 9 10 ਅਤੇ 11 ਚ ਦਰਜ ਅਧਿਕਾਰੀਆਂ ਕਰਮਚਾਰੀਆਂ ਬੁੱਧ ਫੌਜਦਾਰੀ ਦੀ ਪਰਚਾ ਦਰਜ ਕਰਾਉਣ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਆਪਣੇ ਤੌਰ ਤੇ ਇਹਨਾਂ ਖਿਲਾਫ ਵਿਭਾਗੀ ਤੇ ਹਰ ਪ੍ਰਕਾਰ ਦੀ ਲੋੜੀਂਦੀ ਕਾਰਵਾਈ ਪ੍ਰਵਾਨਗੀ ਕਰਦੇ ਆਂ ਮਤੇ ਦੀ ਪੁਸ਼ਟੀ ਕੀਤੀ ਜਾਂਦੀ ਹੈ ਪਹਿਲਾਂ ਇੰਨੇ ਮਤੇ ਪਾ ਲੇ ਫਿਰ ਜਦੋਂ ਪਤਾ ਲੱਗਿਆ ਵੀ ਫਸਾਂਗੇ ਫਿਰ ਉਹ ਮਤੇ ਸਾਰੇ ਕੈਨਸਲ ਕਰਤੇ ਪੁਰਾਣੇ ਸਰ ਉਹ ਡੇਟ ਕੀ ਸੀ ਲੇਟੈਸਟ ਡੇਟ ਹੈਗੀ ਹੈ ਜੀ 5 9 2020 ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਜਾਗਤ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਇਹਨਾਂ ਨੇ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਪਾਸ ਕਰਵਾਇਆ ਗਵਰਨਮੈਂਟ ਤੋਂ ਕਿ ਜੀ ਸਾਰੇ ਰਾਈਟਸ ਜਿਹੜੇ ਨੇ ਅਧਿਕਾਰ ਜਿਹੜੇ ਨੇ ਛਾਪਣ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਉਸ ਸ਼੍ਰੋਮਣੀ ਕਮੇਟੀ ਕੋਲ ਰਹਿਣਗੇ ਤੇ ਉਸ ਵੇਲੇ ਵੀ ਅੱਜ ਤੱਕ ਸਭ ਤੋਂ ਹੁਕਮ ਨਮਾ ਜਾਰੀ ਕਰਵਾ ਸਕਦੇ ਸੀਗੇ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਦਿੱਤੇ ਜਾਂਦੇ ਨੇ ਉਦੋਂ ਸਰਕਾਰ ਕੋਲੇ ਕਿਉਂ ਆਏ ਫਿਰ ਉਦੋਂ ਨਹੀਂ ਸੀ ਰਾਜਨੀਤਿਕ ਦਖਲ ਧਾਰਮਿਕ ਮਾਮਲਿਆਂ 'ਚ ਕਿਉਂਕਿ ਉਦੋਂ ਕਾਲੀਦਾਲ ਦੀ ਸਰਕਾਰ ਸੀ ਉਦੋਂ ਰਾਜਨੀਤਿਕ ਦਖਲ ਨਹੀਂ ਹੁੰਦਾ ਏ ਠੀਕ ਹੈ ਨਾ ਤੇ ਹੁਣ ਜਦੋਂ ਉਹ ਐਕਟ ਸਰਕਾਰ ਵੱਲੋਂ ਬਣਵਾ ਲਿਆ ਛਾਪਣ ਦੇ ਅਧਿਕਾਰਾਂ ਦਾ ਤਾਂ ਉਸੇ ਐਕਟ ਦੇ ਅਧੀਨ ਜੇ ਸਰਕਾਰ ਇਹ ਕਹੂਗੀ ਕਿ ਭਾਈ ਸਾਨੂੰ ਹਸਾਬ-ਕਿਤਾਬ ਤਾਂ ਦਿਓ ਕਿ ਕਿੱਥੇ ਨੇ 328 ਰੁਪਏ ਜਿਹੜੇ ਚੋਰੀ ਹੋਏ ਨੇ ਜਸਟ ਗਾਇਬ ਹੋਏ ਨੇ ਤਾਂ ਕਹਿੰਨੇ ਧਾਰਮਿਕ ਮਾਮਲੇ 'ਚ ਦਾਖਲ ਤਦੇ ਵੀ ਐ ਮਲਕ ਸ਼੍ਰੀ ਕਾਲ ਤੱਕ ਸਾਹਿਬ ਨੂੰ ਢਾਲ ਬਣਾ ਲੈਂਦੇ ਨੇ ਜਦੋਂ ਤਾਂ ਕਿਸੇ ਵੀ ਪ੍ਰਮਾਤਮਾ ਨਾ ਕਰੇ ਇੱਦਾਂ ਜਾਂ ਕੁਝ ਹੋਵੇ ਕੋਈ ਬੇਅਦਬੀ ਹੁੰਦੀ ਹੈ ਤਾਂ ਕਹਿੰਦੇ ਪੁਲਿਸ ਕੀ ਕਰ ਰਹੀ ਹੈ ਸਰਕਾਰ ਕੀ ਕਰ ਰਹੀ ਹੈ ਤੇ ਜਦੋਂ ਅਸੀਂ ਕਿੰਨੇ ਵੀ 328 ਰੂਪ ਚੋਰੀ ਹੋ ਗਏ ਉਹ ਕਿੱਥੇ ਨੇ ਹੋ ਸਕਦਾ ਉਹ ਕਿਸੇ ਅਹੇ ਜੇ ਹੱਥਾਂ 'ਚ ਹੋਣ ਕੇ ਕੱਲ ਨੂੰ ਫੇਰ ਕਿਤੇ ਬੇਅਦਬੀ ਨਾ ਹੋ ਜੇ ਉਹਨਾਂ ਕੋਲੇ ਪੂਰੇ ਤੇ ਪੂਰੇ ਸਰੂਪ ਹੀ ਨੇ ਤਾਂ ਫਿਰ ਕਹਿੰਦੇ ਨਾ ਇਹ ਧਾਰਮਿਕ ਮਾਮਲੇ ਇੰਦਾਖਲ ਹੈ ਤੁਸੀਂ ਨਹੀਂ ਕਰ ਸਕਦੇ ਅਸੀਂ ਐਪ ਕਰਾਂਗੇ ਆਪ ਕੀ ਕਰਤਾ ਜੀ ਫਿਰ ਸਾਢੇ ਪੰਜ ਸਾਲਾਂ ਚ ਕੋਈ ਰਿਕਵਰੀ ਕਰਵਾਈ ਕੱਲ ਵਾਲੇ ਮਤੇ ਦੇ ਵਿੱਚ ਵੀ ਇਹੀ ਹੈ ਕਿ ਕਿੱਥੇ ਨਿਕਾ ਉਹ ਕਿੱਥੇ ਨੇ ਉਹ ਜਿਹੜੇ ਸਰੂਪ ਨੇ ਉਹ ਉਹਨਾਂ ਬਾਰੇ ਛੇਤੀ ਪਤਾ ਲਾਏ ਜਾ ਸਾਢੇ ਪੰਜ ਸਾਲਾਂ ਬਾਅਦ ਆਈ ਹੈ ਕਿਉਂਕਿ ਧਾਮੀ ਸਾਹਿਬ ਨੂੰ ਰਾਜਨੀਤਿਕ ਗਤੀਵਿਧੀਆਂ ਤੋਂ ਟਾਈਮ ਮਿਲੇ ਤਾਂ ਉਹ ਪਤਾ ਲਾਉਣ ਕਿਤੇ ਉਹ ਤਾਂ ਉਹਨਾਂ ਨੇ ਸਿੱਧਾ ਹੀ ਕਹਿਤਾ ਸੀਗਾ ਕਿ ਮੈਂ ਤਾਂ ਅਕਾਲ ਦਲ ਦਾ ਮੇਰੀ ਮਾਂ ਪਾਰਟੀ ਹੈ ਮੈਂ ਤਾਂ ਇਹਨਾਂ ਵਾਸਤੇ ਪ੍ਰਚਾਰ ਕਰੂੰਗਾ ਮੈਂ ਤਾਂ ਰਾਜਨੀਤੀ ਕਰੂੰਗਾ ਫਿਰ ਇਹ ਰਾਜਨੀਤਕ ਧਾਰਮਿਕ ਬੰਦੇ ਦੀ ਰਾਜਨੀਤੀ ਚ ਦਖਲ ਨਹੀਂ ਹੈ ਗਏ ਤੂੰ ਗੋਮਨ ਸਿੰਘ ਲੋਂਗੋਵਾਲ ਵੀ ਐਮਐਲਏ ਰਿਆ ਧੂਰੀ ਤੋਂ ਔਰ ਆਪਦੇ ਵਾਰੀ ਤਾਂ ਕਹਿੰਦੇ ਸਾਡੇ ਲਈ ਸਾਰਾ ਕੁਝ ਹਲੌੜ ਹੈ ਜਦੋਂ ਸੰਗਤ ਜਾਂ ਜਥੇਵੰਦੀਆਂ ਸਾਹ ਮੰਗਦੀਆਂ ਨੇ ਲਾਠੀ ਚਾਰਜ ਵੀ ਹੁੰਦਾ ਉਦੋਂ ਉਹਨਾਂ ਲਾਠੀ ਚਾਰਜ ਕਰਵਾਇਆ ਸ਼੍ਰੋਮਣੀ ਕਮੇਟੀ ਨੇ ਜਥੇਵੰਦੀਆਂ ਤੇ ਫਿਰ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ ਜਿਹੜੀ ਜਿਹਦੀ ਕੱਲ ਦੇਰੇ ਸੀਗੇ ਬੇਰਵਾ ਦੇਰੇ ਸੀ ਉਹਦੇ ਵਿੱਚ ਵੀ ਆਈਪੀਐਸ ਦੀ ਐਕਟ ਮੁਤਾਬਕ ਆਈਪੀਐਸ ਦੇ ਐਕਟ ਮੁਤਾਬਕ ਕਾਰਵਾਈ ਕਰਨ ਦਾ ਬੇਰਵਾ ਲਿਖਿਆ ਹੋਇਆ ਕਿ ਹੋ ਸਕਦੀ ਹੈ ਉਹਦੇ 'ਚ ਵੀ ਕਿਹੜਾ ਜੀ ਜਿਹੜਾ ਗੁਰਗ੍ਰੰਥ ਸਾਹਿਬ ਜਿਹੜਾ ਜਾਗਦ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਤੇ ਹੁਣ ਅਸੀਂ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇਹਦੇ ਵਿੱਚ ਧਾਰਮਿਕ ਮਾਮਲਿਆਂ 'ਚ ਕੀ ਦਖਲ ਦੇ ਰਹੇ ਆਂ ਜੀ ਜਦ ਕੇ ਉਹ ਸਰੂਪ ਜਿਹੜੇ ਨੇ ਉਹ ਪਤਾ ਹੀ ਨਹੀਂ ਕਿੱਥੇ ਨੇ ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ ਤੇ ਹੁਣ ਸਰਕਾਰ ਜਦੋਂ ਆਪ ਹੀ ਆਪਣੇ ਮਤਿਆਂ 'ਚ ਕਹਿੰਦਾ ਕਿ ਫੌਜਦਾਰੀ ਪਰਚੇ ਦਰਜ ਕਰਾਇਆ ਜਾਣ ਇਹਨਾਂ ਵਿਰੁੱਧ ਇਹਨਾਂ ਦੀਆਂ ਬੇਨਿਜਮੀਆਂ ਨੇ ਇਹਨਾਂ ਦੀ ਅਣਗਹਿਲੀ ਹੈ ਤੇ ਉਹ ਕਹਿੰਦੇ ਨਹੀਂ ਇਹ ਤਾਂ ਹੁਣ ਅਸੀਂ ਆਪ ਹੀ ਠੀਕ ਕਰਾਂਗੇ ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਸਾਹਿਬ ਕਿਤਾਬ ਦਿਓ ਕਿੱਥੇ ਕੀ ਕਦੋਂ ਹੋਇਆ ਸੀ ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੋਲਣਗੇ ਜੀ ਤਾਂ ਇਸ ਕਰਕੇ ਹੁਣ ਇਹ ਇਸ ਮਾਮਲੇ ਨੂੰ ਆਪਣੇ ਕੋਲ ਹੀ ਰੱਖ ਕੇ ਤੇ ਅਕਾਲ ਤਖਸਾਲ ਸਾਬ ਨੂੰ ਵਿੱਚ ਲਿਆ ਕੇ ਕਿਉਂਕਿ ਇਹਨਾਂ ਨੇ ਤਾਂ ਇੱਕੜਾ ਪਹਿਲੀ ਵਾਰ ਹੋਇਆ ਕਿ ਸ੍ਰੀ ਅਕਾਲ ਤਖਸਾਲ ਸਾਹਿਬ ਦੀ ਇਹ ਵਰਤੋਂ ਕਰ ਰਹੇ ਨੇ